ਦੇਸ਼ ਵਿਦੇਸ਼ ਵਿੱਚ Eid ul Adha ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਗੁਰਦਾਸਪੁਰ ਦੇ ਕਾਦੀਆਂ ਚ ਅਹਮਦਿਆ ਮੁਸਲਿਮ ਭਾਈਚਾਰੇ ਦਾ ਕਮੰਡਰੀ ਹੈੱਡਕੁਆਰਟਰ ਹੈ ਜਿੱਥੇ ਵੱਡੀ ਗਿਣਤੀ ਚ ਲੋਕਾਂ ਨੇ Eid ਦੀ ਨਮਾਜ਼ ਅਦਾ ਕੀਤੀ ਅਤੇ ਇੱਕ ਦੂਜੇ ਨੂੰ Eid ਦੀ ਵਧਾਈ ਦਿੱਤੀ। ਦੇਖੇ 2000 ਸਾਲ ਸੇ ਉਹ ਕੁਰਬਾਨੀ ਦੀ ਯਾਦ ਚੱਲੀ ਆ ਰਹੀ ਹੈ। ਉਸੀ ਯਾਦ ਕੀ ਕੁਰਬਾਨੀ ਮੇ ਜੋ ਹੈ ਉਹ ਬੱਕਰੇ ਜ਼ਬਹ ਕੀਏ ਜਾਂਦੇ ਹਨ। ਲੇਕਿਨ ਅਭੀ ਜਿਸਾ ਕਿ ਖੁਤਬਾ ਮੇ ਹਮਾਰੇ ਖਲੀਫਾ ਹਜ਼ਰਤ ਹਜ਼ੂਰ ਨੇ ਫਰਮਾਇਆ ਹੈ ਕਿ ਸਿਰਫ ਬੱਕਰੇ ਜ਼ਬਹ ਕਰਨੇ ਦਾ ਕੋਈ ਮਤਲਬ ਨਹੀਂ। ਬੱਕਰਾ ਤਾਂ 4-5000 ਰੁਪਏ ਦਾ ਹਤਾ ਹੈ। اصل مقصد یہ ہے کہ انسان کو اپنے نفس کو قربان کرنے کے لیے کہ جس طرح بکرے کو ہم لٹا لیتے ہیں اس کے گردن پہ چھری پھیرتے ہیں اسی طرح انسان کو چاہیے کہ خدا کے احکام کے اور خدا کے بتائے ہوئے راستے پر چلنے کے لیے اپنے آپ کو قربان کرنے کے لیے ساری زندگی اپنے آپ کو قربان کرنے کے لیے تیار رہنا چاہیے تو یہ عید میں جو ہے نا یہ لیسن ہے یہ سبق ہے اللہ تعالیٰ کرے کہ بھارت واسیوں کو اور ہم سب کو بھی یہ پیغام سمجھنے اور خدا کی محبت میں بڑھنے ਔਰ ਬਨੀਨੋ ਇਨਸਾਨ ਕੇ ਸਾਥ ਆਪਤ ਨੇ ਹਮਦਰਦੀ ਔਰ ਪਿਆਰ ਸੇ ਰਹਿਣੇ ਕੀ ਤੌਫੀਕਤਾ ਕੀ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਸੀਨੀਅਰ ਅਕਾਲੀ ਨੇਤਾ ਸੇਵਾ ਸਿੰਘ ਸੇਖਵਾ ਨੇ ਵੀ ਇਥੇ ਪਹੁੰਚ ਕੇ Eid ਦੀ ਵਧਾਈ ਦਿੱਤੀ ਜਮਾਤ ਅਹਿਮ ਦੀ ਅਦਾ ਹੈਡਕ quarter ਆ ਬੜਾ ਮੁਕੱਦਸ ਸਫਾਨਾ ਆ ਇੱਥੇ ਵੀ ਹਰ ਸਾਲ ਜਿਹੜੇ ਸਾਡੇ ਇਲਾਕੇ ਦੇ ਲੋਕ ਨੇ ਉਹ ਆਪਣੇ ਮੁਸਲਮਾਨ ਭਰਾਵਾਂ ਦੇ ਨਾਲ ਆਜ਼ਾਦ ਦਾ ਦਿਨ ਇਕੱਠੇ ਹੋ ਕੇ ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਮਨਾਉਂਦੇ ਨੇ ਉਸ ਪਰੰਪਰਾ ਨੂੰ ਅੱਗੇ ਤੋਰਦੇ ਆ ਅੱਜ ਫੇਰ ਅਸੀਂ ਸਾਰੇ ਇਲਾਕਾ ਨਿਵਾਸੀ ਇਕੱਠੇ ਹੋ ਕੇ ਜਮਾਤ ਐਮ ਦੀਆ ਦੇ ਹੈੱਡਕੁਆਰਟਰ ਤੇ ਪਹੁੰਚ ਕੇ ਅੱਜ ਦਾ ਇਹ ਜੋ ਦਿਹਾੜਾ ਹੈ ਉਹਨੂੰ ਬੜੀਆਂ ਖੁਸ਼ੀਆਂ ਤੇ ਚਾਹਵਾਂ ਨਾਲ ਮਨਾ ਰਹੇ ਆ এবੀਪੀ ਸੰਜਾ ਵੱਲੋਂ ਸਭ ਨੂੰ Eid ਮੁਬਾਰਕ